ਨਾ ਸਰ ਗੁਰਪ੍ਰੀਤ।
ਇਹ ਕੀ ਮਾਮਲਾ ਹੋਇਆ?
ਮਾਮਲਾ ਤਾਂ ਕੁਛ ਨਹੀਂ ਸਰ, ਅਸੀਂ ਜਾ ਰਹੇ ਸੀਗੇ, ਇਹਨੇ ਸਿੱਧਾ ਫਾਇਰ ਕਰ ਦਿੱਤਾ ਜੀ।
ਕੌਣ?
ਪਹਿਲਾਂ ਕੁੜੀਆਂ ਨੂੰ ਛੇੜਦਾ ਸੀਗਾ, ਇੱਥੇ ਬੱਚੀਆਂ ਆਉਂਦੀਆਂ ਵਾ, ਉਹਨਾਂ ਦਾ ਕੀ ਹੁੰਦਾ। ਇੱਕ ਤੇ ਸਰ ਓਟ ਸੈਂਟਰ ਜਿਹੜਾ ਪਹਿਲਾਂ ਬਦਨਾਮ ਆ ਜੀ, ਜਿਹੜੀ ਮੈਂ ਸਾਬਾਦਰ ਗੱਲ ਕਰਨ ਲੱਗਾ, ਕਿਉਂਕਿ ਸਰ ਬੱਚੀਆਂ ਆਉਂਦੀਆਂ ਇੱਥੇ, ਬੰਦੇ ਦਵਾਈ ਲੈ ਕੇ ਚਲ ਜਾਂਦੇ ਆ।
ਜਿਹੜੀ ਅੱਜ ਵਾਲੀ ਹੁਣ ਫਿਲਹਾਲ ਆਪਾਂ ਉਹ ਗੱਲ।
ਗਲਤੀਆਂ ਵਿੱਚ ਇੱਕ ਬੰਦਾ ਕਰਦਾ ਨਾ ਸਰ, ਸਾਰਿਆਂ ਦਾ ਲੱਗਦਾ ਵਾ ਜੀ। ਠੀਕ ਹੈ ਜੀ। ਇਹ ਬੰਦੇ ਨੇ ਗਲਤੀ ਕੀਤੀ, ਉਹਨਾਂ ਨੇ ਝਿੜਕਿਆ ਇਹਨੂੰ, ਇਹ ਘਰੇ ਜਾ ਕੇ ਰਫਲ ਲੈ ਆਂਦੀ ਇਹਨੇ ਜੀ। ਰਫਲ ਲਿਆ ਕੇ ਸਰ ਇਹਨੇ ਸਿੱਧਾ ਫਾਇਰ ਮਾਰਤਾ ਜੀ।
ਜੀ।
ਮੰਨ ਕੇ ਚੱਲੋ ਜੇ ਉਹਦੀ ਬਾਂਹ 'ਚ ਨਾ ਲੱਗਦਾ ਤੇ ਦੋ ਨੰਬਰ ਵਾਲੇ ਦੇ ਢਿੱਡ 'ਚ ਲੱਗਣਾ ਸੀ, ਉਹਦੇ ਨਾਲ ਲੱਗਦਾ ਤੇ ਸਰ ਮੇਰੇ ਵੱਜਣਾ ਸੀ ਸਿੱਧਾ ਫਾਇਰ ਉਹ।
ਜੀ ਜੀ ਠੀਕ।
ਉਹ ਬਾਂਹ ਸਾਨੂੰ ਪਤਾ ਲੱਗਾ ਜਦੋਂ ਉਹਦਾ ਮੋਟਰਸਾਈਕਲ ਡੋਲਿਆ ਜੀ, ਉਹ ਖੂਨੋ ਖੂਨੀ ਹੋਈ ਪਈ ਜੀ ਉਹਦੀ ਬਾਂਹ ਤੇ।
ਠੀਕ ਹੈ।
ਇਹ ਬੰਦੇ ਨੇ ਸਰ ਘਰੋਂ ਜਾ ਕੇ ਰਫਲ ਲਿਆਂਦੀ ਆ, ਬਾਅਦ 'ਚ ਫਾਇਰ ਕੀਤਾ ਜੀ।
ਇਹ ਵੱਜੀ ਕਿਹਦੇ ਆ ਹੁਣ?
ਵੱਜੀ ਸਰ ਦੋਸਤ ਆਪਣਾ
ਕਿਹੜੇ ਪਿੰਡ ਦਾ?
ਬਾੜਾ ਜਗੀਰ ਹੈ ਜੀ।
ਵਾੜਾ ਜੀ।
ਕੀ ਨਾਂ ਉਹਦਾ?
ਉਹਦਾ ਨਾਂ ਤੇਜੀ ਆ ਸਰ।
ਕੀ ਮਾਮਲਾ ਕੀ ਹੋਇਆ? ਗੋਲੀ ਕਿਉਂ ਚੱਲੀ?
ਮਾਮਲਾ ਤਾਂ ਕੋਈ ਖਾਸ ਨਹੀਂ ਸੀ ਜੀ, ਇਹ ਕੁੜੀਆਂ ਨੂੰ ਛੇੜਦਾ ਸੀਗਾ। ਠੀਕ ਹੈ ਜੀ।
ਕੌਣ ਛੇੜਦਾ ਸੀ ਜਿਹੜਾ Lohian ਵਾਲਾ ਮੁੰਡਾ?
ਇਹ ਜਿਹੜਾ ਹੁਣ ਜਿਹਨੇ ਫਾਇਰ ਕੀਤਾ, ਉਹਨਾਂ ਨੇ ਮਾੜਾ ਸਰਵਿਸ ਕਰਤੀ ਮਾੜੀ ਜੀ।
ਹਾਂ।
ਆਰੇ ਵਾਲੇ ਅੰਕਲ ਉਹਨਾਂ ਨੂੰ ਪਤਾ ਵਾ।
ਕੀ ਨਾਂ ਉਹਦਾ? ਕੀ ਨਾਂ ਉਹਦਾ ਜਿਹਨੇ ਫਾਇਰ ਕੀਤਾ? ਉਹਦਾ ਕੀ ਨਾਂ?
ਇਹਦਾ ਨਾਂ ਨਹੀਂ ਪਤਾ ਜੀ ਆਪਾਂ ਨੂੰ।
ਕੀ ਨਾਂ ਤੁਹਾਡਾ?
ਕੁਲਵੰਤ ਸਿੰਘ।
ਇਹ ਕਿੱਥੋਂ ਦੇ ਰਹਿਣ ਵਾਲੇ?
ਬਾੜਾ ਜਗੀਰ।
ਕੀ ਮਾਮਲਾ ਹੋਇਆ ਤੁਹਾਡੇ ਗੋਲੀ ਲੱਗੀ?
ਕੁੜੀਆਂ ਨੂੰ ਛੇੜਦਾ ਸੀ ਜੀ।
ਕੌਣ ਛੇੜਦਾ ਸੀ?
ਆ ਜਿਹੜਾ ਇੱਧਰ ਬਾਹਰ ਪਿਆ
ਨਹੀਂ ਨਹੀਂ।
ਤੇ ਇਹ ਮੁੰਡੇ ਇੱਥੇ ਸੀਗੇ, ਸਮਝਾਉਣ ਗਏ ਆ ਇਹਨੂੰ ਵੀ ਤੂੰ ਕਾਹਤੋਂ ਏਦਾਂ ਕਰਦਾ ਵਾ, ਵੀ ਇਹ ਧੀਆਂ ਭੈਣਾਂ ਸਾਰਿਆਂ ਦੀਆਂ ਇੱਕੋ ਜਿਹੀਆਂ ਹੁੰਦੀਆਂ, ਠੀਕ ਆ।
ਅੱਛਾ।
ਇਹ ਬਹਿਸ ਕਰਨ ਲੱਗ ਗਿਆ, ਇਹਨੇ ਬਹਿਸ ਕੀਤੀ ਆ, ਕਹਿੰਦਾ ਮੈਂ ਤੇ ਇਦਾਂ ਹੀ ਕਰੂੰ, ਠੀਕ ਆ।
Lohian ਦੇ ਗਿੱਦੜ ਪਿੰਡੀ Lohian ਗਿੱਦੜ।
ਤੇ ਉਸ ਤੋਂ ਬਾਅਦ 'ਚ ਇਹ ਕਹਿੰਦਾ ਮੈਂ ਤਾਂ ਗੋਲੀ ਮਾਰ ਦੂੰ, ਕਹਿੰਦਾ ਮੈਂ ਇੱਧਰ ਦੀ ਨਿੱਤ ਕਰਨਾ ਇਹੋ ਇਹੋ ਕੰਮ ਕਹਿੰਦਾ ਕਰਨਾ, ਠੀਕ ਆ।
ਅਸੀਂ ਲਾਈਟ ਲਈ ਲਿਆ ਇਸ ਕੰਮ 'ਚ।
ਇਹ ਘਰੋਂ ਜਾ ਕੇ ਰਾਈਫਲ ਚੱਕ ਲਿਆ ਇਹਨੇ, ਮੋਟਰਸਾਈਕਲ ਤੇ ਜਾਣ ਡਿਆ, ਇਹਨੇ ਫਾਇਰ ਕਰਤਾ, ਸਿੱਧਾ ਹੀ ਮਾਰਿਆ ਇਹਨੇ, ਬਾਅਦ ਵੱਜ ਗਿਆ।
ਸਿੱਧਾ ਹੀ।
ਆਹ ਹੀ ਗੱਲ ਹੋਈ।
ਤੁਹਾਡਾ ਪੂਰਾ ਪੂਰਾ ਨਾਮ ਤੁਹਾਡਾ ਕੀ ਹੈ?
ਕੁਲਵੰਤ ਸਿੰਘ।
ਕੁਲਵੰਤ ਸਿੰਘ, ਬਾਪ ਦਾ ਨਾਮ?
ਗੋਬਿੰਦ ਸਿੰਘ।
ਪਿੰਡ ਕਿਹੜਾ?
ਬਾੜਾ ਜਗੀਰ।
ਕਿੰਨੀ ਉਮਰ ਤੁਹਾਡੀ?
ਚਾਲੀ ਸਾਲ।
ਪੁਰਾਣੀ ਰੰਜਿਸ਼ ਵੀ ਕੋਈ ਹੈਗੀ ਤੁਹਾਡੀ ਕਿ?
ਉਹ ਮਹਾਰਾਜ ਸਾਨੂੰ ਜਾਣਦਾ ਨਹੀਂ ਇਹੋ ਜਿਹੀਆਂ ਕਰਤੂਤਾਂ ਨੂੰ, ਅਸੀਂ ਕੀ ਕਰਨਾ ਏਦਾਂ ਦੀਆਂ ਨੂੰ।
ਜਾਣਦਾ ਜਾਣਦਾ ਜੀ।
ਹੂੰ।
ਅਸੀਂ ਤਾਂ ਇਹੋ ਜਿਹੇ ਬਾਂਦਰ ਦਾ ਮੂੰਹ ਵੇਖਣਾ ਨਹੀਂ ਪਸੰਦ ਕਰਦੇ।
ਹਟਾਉਣ ਲੱਗੇ ਜੀ ਤੁਸੀਂ। ਕੀ ਮਾਮਲਾ ਹੈ ਅੱਜ ਦਾ ਜਿਹੜਾ ਗੋਲੀ ਚੱਲੀ?
ਇਹ ਹੁਣੇ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਤੇਜ ਸਿੰਘ ਪੁੱਤਰ ਅਨੂਪ ਸਿੰਘ, ਜੋ Lohian ਖਾਸ ਦਾ ਰਹਿਣ ਵਾਲਾ, ਅਤੇ ਇੱਕ ਇਹਦਾ ਸਾਥੀ ਹੋਰ ਹੈ ਕੁਲਵੰਤ ਸਿੰਘ ਤੇਜੀ ਪੁੱਤਰ ਗੋਵਿੰਦਾ ਸਿੰਘ ਵਾਸੀ ਵਾੜਾ ਜਗੀਰ ਦਾ, ਇਹ ਦੋਨੋਂ ਹੀ ਓਟ ਸੈਂਟਰ 'ਚੋਂ ਮੈਡੀਸਨ ਲੈਂਦੇ ਆ। ਤੇ ਜੋ ਅੱਜ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਪਤਾ ਲੱਗਿਆ ਵੀ ਜਿਹੜਾ ਕੁਲਵੰਤ ਸਿੰਘ ਹੈ, ਇਹਨੇ ਅਨੂਪ ਸਿੰਘ ਨੂੰ ਜਿਹੜਾ ਹੈਗਾ ਗੁਰਭੇਜ ਸਿੰਘ, ਇਹਨੂੰ ਸਵੇਰੇ ਇੱਥੇ ਸਟਾਫ ਨਾਲ ਬਦਤਮੀਜ਼ੀ ਕਰਨ ਤੋਂ ਰੋਕਿਆ ਸੀਗਾ। ਉਸ ਤੋਂ ਬਾਅਦ ਗੁਰਭੇਜ ਸਿੰਘ ਘਰੋਂ ਆਪਣਾ ਬਾਰਾਂ ਬੋਰ ਦਾ ਵੈਪਨ ਲੈ ਕੇ ਆਇਆ ਤੇ ਉਹਨੇ ਇੱਥੇ ਹਸਪੀਟਲ ਦੇ ਨੇੜੇ ਬਾਹਰ ਵੀਡੀਓ ਦਫ਼ਤਰ ਹੈਗਾ, ਉੱਥੇ ਸੜਕ ਤੇ ਉਹਦੇ ਸਿੱਧਾ ਫਾਇਰ ਕੀਤਾ, ਜਿਹੜੇ ਉਹਦੇ ਕੂਹਣੀ ਤੇ ਲੱਗਿਆ। ਤੇ ਦੂਸਰੇ ਪਾਸੇ ਜਿਹੜਾ ਵੈਪਨ ਨਾਲ ਯੂਜ਼ ਕਰਨ ਵਾਲਾ ਗੁਰਭੇਜ ਸਿੰਘ ਹੈ, ਅਕਿਊਜ਼ਡ ਹੈ, ਉਹ ਵੀ ਜ਼ਮੀਨ ਤੇ ਡਿੱਗ ਗਿਆ ਉਹਦੇ ਤੇ, ਉਹਦੇ ਸੱਟ ਲੱਗੀ ਸਿਰ ਤੇ। ਤੇ ਇਹਦੀ ਜਿਹੜੀ ਵੀ ਸਟੇਟਮੈਂਟ ਦੇਣਗੇ, ਉਸ ਤਰ੍ਹਾਂ ਇਨਵੈਸਟੀਗੇਸ਼ਨ ਡੀਪਲੀ ਕੀਤੀ ਜਾਊ।
ਜਿਹੜਾ ਇਹਨੇ ਵੈਪਨ ਵਰਤਿਆ, ਉਹ ਇਹਦਾ ਆਪਦਾ ਸੀ?
ਉਹ ਜੀ ਅਜੇ ਹੁਣੇ ਪਹੁੰਚੇ ਹੀ ਹੈ ਤੇ ਉਹ ਵੈਰੀਫਾਈ ਕਰ ਰਹੇ ਆ ਵੀ ਉਹ ਇਹਦਾ ਆਪਣਾ ਹੈ ਜਾਂ ਇਹਦੇ ਕੋਲੇ ਕਿਸੇ ਅਦਰ ਕਿਸੇ ਸਾਥੀ ਦਾ ਜਾਂ ਕੋਈ ਦੋ ਨੰਬਰ ਦਾ।
ਤੇ ਅਗਲੀ ਕਾਰਵਾਈ ਕੀ ਹੈ ਇਹਦੇ 'ਚ?
ਹੁਣੇ ਸਟੇਟਮੈਂਟ ਦਰਜ ਕਰਕੇ ਜੋ ਵੀ ਹਾਲਾਤ ਹੋਣਗੇ, ਉਹਦੇ ਪਰਚਾ ਦਰਜ ਕਰ ਦੇਣਾ ਜੀ। ਜਿਹੜਾ ਗਿਲਟੀ ਪਰਸਨ ਹੋਊਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊ।
ਉਹ ਤਾਂ ਕੋਈ ਜ਼ਿਆਦਾ ਇੰਜਰੀ ਦੀ ਕੋਈ ਖਾਸ ਵੱਡੀ ਕੋਈ?
ਉਹ ਡਾਕਟਰ ਤੋਂ ਲੈਣੇ ਆ ਜੀ ਰਿਪੋਰਟ, ਅਜੇ ਪਹੁੰਚੇ ਹੀ ਹੁਣੇ।
ਠੀਕ ਹੈ,
Thank you.
ਧੰਨਵਾਦ ਜੀ।
ਰਾਈਟ।